ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਵੀ ਭਾਈ ਜਿਨ੍ਹਾਂ ਨੇ ਅਪਲਾਈ ਕਰਿਆ ਹੋਇਆ ਮੁੰਡਿਆਂ ਨੇ, ਜਾਂ ਫਿਰ ਜਿਨ੍ਹਾਂ ਨੇ ਕਰਨਾ ਨਾ, ਜਿਹਨਾਂ ਦੇ ਪਰਮਿਟ ਆ ਗਏ ਜਾਂ ਜਿਨ੍ਹਾਂ ਦੇ ਆਉਣੇ ਆ, ਜਿਨ੍ਹਾਂ ਦੀਆਂ ਐਮਬੈਸੀ ਫਾਈਲਾਂ ਲੱਗੀਆਂ ਪਈਆਂ, ਮਤਲਬ ਵੀ ਇੰਨੀ ਕਾਹਲੀ ਕਾਹਤੋਂ ਕਰਦੇ ਹੁੰਦੇ ਆ? ਮਤਲਬ ਸਾਰੇ ਜਾਣੇ ਹੀ ਫੋਨ ਕਰੀ ਜਾਂਦੇ ਆ ਬਾਈ, ਮੈਸੇਜ ਕਰਦੇ, ਸੌਰੀ, ਮੈਂ ਆਪਣਾ ਕੋਈ ਕੰਟੈਕਟ ਨੰਬਰ ਤਾਂ ਦਿੱਤਾ ਨਹੀਂ ਹੋਇਆ। ਕਈ ਮੈਨੂੰ ਪੁੱਛਦੇ ਬਾਈ ਕਿੱਥੇ ਕੰਟੈਕਟ ਕਰੀਏ ਜੇ ਤੁਹਾਨੂੰ ਕਰਨਾ ਹੋਵੇ। ਹਾਲੇ ਤਾਂ ਵੀਰੇ ਮੈਂ ਜ਼ਿਆਦਾ YouTube 'ਤੇ ਵੀਡੀਓ ਬਣਾਉਂਦਾ ਵਾ, ਆਪਣਾ ਹੋਰ ਕੋਈ ID ਵਗੈਰਾ ਇੱਦਾਂ ਸ਼ੋਅ ਨਹੀਂ ਕਰਿਆ। ਬਾਕੀ ਰਹੀ ਗੱਲ ਆਪਾਂ ਨੂੰ, ਮੈਂ ਤਾਂ ਤੁਹਾਨੂੰ ਜਿੰਨੇ ਵੀ ਮੁੰਡਿਆਂ ਨੇ ਅਪਲਾਈ ਕਰਿਆ, ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਭਰਾਵੋ ਸਬਰ ਕਰੋ, ਸਬਰ ਕਰਨਾ ਸਿੱਖ ਲਓ, ਕਿਉਂਕਿ ਦੇਖੋ ਕਈਆਂ ਦੇ 6 ਮਹੀਨੇ ਪਰਮਿਟ ਆਉਣ ਨੂੰ ਲੱਗਦੇ ਆ, ਕਈਆਂ ਦੇ ਜ਼ਿਆਦਾ ਟਾਈਮ, ਬਟ ਕਿਆ ਸਬਰ ਨਹੀਂ ਕਰ ਪਾਉਂਦੇ। ਹੁਣ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਜਦ ਮੈਂ ਅਪਲਾਈ ਕਰਨ ਲੱਗਿਆ ਮੈਨੂੰ 3-4 ਸਾਲ ਲੱਗ ਗਏ ਆ ਵੀਜ਼ਾ ਆਉਣ ਆਉਣ ਤੱਕ ਕਰੋਸ਼ੀਆ ਦਾ। ਕਿਤੇ ਐਂ ਨਹੀਂ ਵੀ ਪਹਿਲਾਂ ਮੈਂ ਇਕੱਲਾ ਕਰੋਸ਼ੀਆ 'ਤੇ ਕਰਿਆ, ਮੈਂ ਬਹੁਤ ਪਾਪੜ ਵੇਲੇ। ਪਹਿਲਾਂ ਕਦੇ ਰੋਮਾਨੀਆ ਦਾ ਲਾ ਦੇ, ਉਹਦਾ ਲਾਇਆ, ਸਰਬੀਆ ਦਾ ਲਾਇਆ, ਫਿਰ PCC ਬਣਾਈ, ਰੋਮਾਨੀਆ ਦਾ ਲਾਇਆ ਤਾਂ ਉਹਦੇ ਵਾਸਤੇ PCC ਬਣਾਈ, ਫਿਰ ਜਦ ਯੂਰਪ ਦਾ ਬਣਨ ਹਟ ਗਿਆ, ਗਲਫ ਦਾ ਵੀ ਲਾਇਆ ਇੱਕ ਦੋ ਵਾਰ, ਉਹਦੀ PCC ਬਣਾਈਆਂ ਹੈ ਨਾ। ਚੱਲ ਏਜੰਟ ਕਹਿੰਦੇ ਬਣਾ ਦਿੰਦੇ ਤੇ, ਪਰ ਉਹ ਤੋਂ ਬਾਅਦ ਫਿਰ ਕਰੋਸ਼ੀਆ ਦਾ, ਫਿਰ ਕਰੋਸ਼ੀਆ ਦੀ ਘੱਟੋ ਘੱਟ ਜ਼ਿਆਦਾ ਨਹੀਂ ਮੈਂ 4-5 PCCਆਂ ਬਣਾਈਆਂ। ਹੁਣ ਤੁਸੀਂ ਲਾ ਲਓ ਇੱਥੇ ਦੇ ਹਿਸਾਬ ਵੀ ਕਿੰਨਾ ਟਾਈਮ ਲੱਗਿਆ ਹੋਣਾ ਜੇ ਮੈਂ 4-5 PCCਆਂ ਇਕੱਲੀਆਂ ਕਰੋਸ਼ੀਆ ਦੀ ਗੱਲ ਦੱਸਦਾ ਤੁਹਾਨੂੰ, ਬਾਕੀਆਂ ਜਿਹੜੀ ਬਣਾਈਆਂ PCC ਉਹਦੀ ਗੱਲ ਛੱਡ ਦਿਓ। ਪਰ ਮੇਰਾ ਮੇਨ ਮੋਟਿਵ ਕਿਆ ਕਹਿਣ ਦਾ ਕਿ ਦੇਖੋ ਮੈਨੂੰ ਤਾਂ ਥਾਣੇ ਵਾਲੇ ਵੀ ਕਹਿਣ ਲੱਗ ਗਏ, ਉਹ ਧੂਰੀ ਆ ਯਾਰ ਹਜੇ ਤੈਂ ਇੰਨੀਆਂ PCCਆਂ ਬਣਾ ਲਈਆਂ। ਆਹੋ ਪਹਿਲਾਂ ਤਾਂ PCC ਬਣਾ ਕੇ ਲੈ ਗਿਆ ਤਾਂ ਬਣੇ ਨਹੀਂ ਤੇਰਾ, ਉਹ ਵੀ ਪਛਾਣ ਲੱਗ ਗਏ ਤੇ ਯਾਰ ਇਹ ਮੁੰਡਾ ਆਉਂਦਾ PCC ਬਣਾਉਂਦਾ, ਬਣਦਾ ਬੁਣਦਾ ਹੈ ਨਹੀਂ। ਉਹੀ ਗੱਲ ਹੈ ਕਿ ਯਾਰ ਆਪਣਾ ਜਿਹਦਾ ਕੰਮ ਥੋੜ੍ਹਾ ਜਿਹਾ ਲੇਟ ਹੋ ਰਿਹਾ ਜਾਂ ਫਿਰ ਹੈ ਨਾ ਕਿਸੇ ਵੀ ਕਾਰਨ ਕਰਕੇ ਕੋਈ ਵਾਰ ਆਪਣੇ ਡਾਕੂਮੈਂਟ ਨਹੀਂ ਹੁੰਦੇ ਪੂਰੇ, ਜਾਂ ਫਿਰ ਕਈ ਵਾਰ ਏਜੰਟ ਨੂੰ ਕਹਿ ਦਿਓ, ਏਜੰਟ ਦੀਆਂ ਗਲਤੀਆਂ ਹੁੰਦੀਆਂ, ਏਜੰਟ ਚਾਰੀ ਜਾਂਦੇ ਆ ਹੈ ਨਾ ਆਪਾਂ ਨੂੰ ਵੀ ਬਾਈ ਤੇਰਾ ਲਾ ਤਾ ਲਾ ਤਾ, ਬਸ ਤੇਰਾ ਆਹ ਹਫ਼ਤੇ ਆ ਜਾਣਾ, ਹੁਣ ਆ ਜਾਣਾ, ਅਗਲੇ ਹਫ਼ਤੇ ਆ ਜਾਣਾ, ਉੱਦਾਂ ਹੀ ਆ। ਜਾਂ ਫਿਰ ਕਈਆਂ ਦੇ ਆ ਵੀ ਜਾਂਦੇ, ਇੱਦਾਂ ਨਹੀਂ ਏਜੰਟ ਵੀ ਕੋਈ ਇੱਦਾਂ ਦੇ ਕੋਈ ਮੂਰਖ ਤਾਂ ਹੁੰਦੇ ਨਹੀਂ ਭਾਈ ਤੁਹਾਡਾ ਟਾਈਮ ਖਰਾਬ ਕਰਨ ਬਿਨਾਂ ਮਤਲਬ ਤੇ। ਜਾਂ ਫਿਰ ਤੁਸੀਂ ਵੀ ਬਾਈ ਜਿਹੜੇ ਏਜੰਟ ਨਾਲ ਵੀ ਤੁਸੀਂ ਆਪਣਾ ਕੰਮ ਕਰਦੇ ਆ, ਏਜੰਟ ਨੂੰ ਇੱਕ ਵਾਰ ਪੁੱਛ ਲਿਆ ਕਰੋ ਕਿ ਬਾਈ ਯਾਰ ਟਾਈਮ ਘੱਟ ਲੱਗੇ ਵੱਧ ਲੱਗੇ ਉਹ ਕੋਈ ਗੱਲ ਨਹੀਂ, ਸਾਨੂੰ ਟਾਈਮ ਦੇ ਦੇ ਵੀ ਇੰਨਾ ਟਾਈਮ ਲੱਗਣਾ, ਵੀ ਹਾਂ ਭਰਾਵਾ ਇੰਨਾ ਟਾਈਮ ਲੱਗਣਾ, ਵੀ ਉਹ ਟਾਈਮ ਦੇ ਜੇ ਨਹੀਂ ਬਣੇ ਵਿੱਚ ਵਿੱਚ ਚੱਲ ਤੇਰਾ ਡਾਕੂਮੈਂਟ ਮੋੜ ਦੂੰਗਾ ਹੈ ਨਾ। ਤੁਸੀਂ ਕਹਿ ਕੇ ਟਾਈਮ ਲੈ ਲਿਆ ਕਰੋ ਇੱਕ, ਮੈਂ ਤਾਂ ਇਹੀ ਐਡਵਾਈਸ ਦਊਂਗਾ। ਬਾਕੀ ਜਿਨ੍ਹਾਂ ਦੇ ਪਰਮਿਟ ਆਉਣੇ ਆ ਜਾਂ ਫਿਰ ਉਹ ਸਬਮਿਸ਼ਨਾਂ ਹੋਈਆਂ ਪਈਆਂ ਐਮਬੈਸੀ 'ਚ, ਦੇਖੋ 45 ਤੋਂ 60 ਦਿਨ ਤਾਂ ਲੱਗਦੇ ਹੀ ਲੱਗਦੇ ਆ। ਕਈਆਂ ਦੇ ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਤਾ ਕਿ ਮੇਰੇ 100 ਦਿਨ ਲੱਗੇ ਤੇ, ਕਈਆਂ ਦੇ ਵੱਧ ਵੀ ਲੱਗ ਜਾਂਦੇ ਨੇ। ਇਹ ਆਪਣਾ ਆਪਣਾ ਉਹ ਕਹਿ ਲਓ ਕਿਸਮਤ ਕਹਿ ਲਓ, ਦਾਣਾ ਪਾਣੀ ਕਹਿ ਲਓ। ਇਸ ਕਰਕੇ ਜਿਹਦਾ ਜਿੰਨਾ ਟਾਈਮ ਲੱਗਦਾ ਉਨਾ ਤਾਂ ਲੱਗਣਾ ਹੀ ਲੱਗਣਾ। ਸੋ ਤੁਸੀਂ ਜ਼ਿਆਦਾ ਜਲਦੀ ਨਾ ਕਰਿਆ ਕਰੋ ਵੀ ਹਾਂ ਭਾਈ ਤੇਰਾ ਆਉਣਾ ਨਹੀਂ, ਤੇਰਾ ਆਉਣਾ ਨਹੀਂ, ਆਪਣੇ ਕੰਮ ਦੇ ਹਿਸਾਬ ਨਾਲ ਰੱਖਿਆ ਕਰੋ। ਰਹੀ ਗੱਲ ਉਹਦੀ, ਮੈਂ ਤੁਹਾਨੂੰ ਸਮਝਾਵਾਂ ਪਰਮਿਟ ਦੀ। ਪਰਮਿਟ ਦਾ ਐਂ ਹੁੰਦਾ ਯਾਰ, ਕੰਪਨੀ 'ਤੇ ਡਿਪੈਂਡ ਹੁੰਦਾ। ਕਈ ਕੰਪਨੀਆਂ ਪਹਿਲਾਂ ਵੀ ਕਢਾ ਦਿੰਦੀਆਂ, ਕਈ ਕੰਪਨੀਆਂ ਬਾਅਦ 'ਚ ਕਢਾਉਂਦੀਆਂ। ਕਈ ਕੰਪਨੀਆਂ ਮਤਲਬ ਵੀ ਇੱਦਾਂ ਇੱਦਾਂ ਦੀਆਂ ਕੰਪਨੀਆਂ ਦੇਖੀਆਂ। ਹੁਣ ਮੇਰੇ ਯਾਰ ਦੋਸਤ ਨੇ ਆਪਣੇ ਭਾਈ ਦੇ ਵੀ ਵੀਜ਼ਾ ਕਢਾਇਆ ਕੰਪਨੀ 'ਚ, ਉਹਦਾ ਉਹਨੇ 15 ਦਿਨ ਦੇ ਵਿੱਚ ਵਿੱਚ ਕਢਾ ਲਿਆ ਵੀਜ਼ਾ। ਹੁਣ ਕਈਆਂ ਦਾ ਵੀ ਟਾਈਮ ਲੱਗ ਜਾਂਦਾ। ਦੇਖੋ ਹੁਣ 6-6 ਮਹੀਨੇ ਪਰਮਿਟ ਨਹੀਂ ਆਉਂਦੇ। ਔਰ ਰਜੀਕੇ ਵਿੱਚ ਕਢਾਇਆ ਉਹਨੇ, ਕੋਈ ਮੀਟ ਫੈਕਟਰੀ ਆ ਰਜੀਕੇ ਵਿੱਚ ਕਢਾਇਆ ਉਹਨੇ। 15 ਦਿਨ ਦੇ ਵਿੱਚ ਵਿੱਚ ਪਰਮਿਟ, ਵਿੱਚ ਆਫਰ ਲੈਟਰ, ਵਿੱਚ ਪਰਮਿਟ ਦੇ ਤਾ। ਹੋਰ ਤਾਂ ਹੋਰ ਉਹ ਮੁੰਡੇ ਦੀ ਗੱਲ ਦੱਸਾਂ, ਉਹ ਮੁੰਡਾ ਨਾ ਪਹਿਲਾਂ ਕਰੋਸ਼ੀਆ ਗਿਆ, ਕਰੋਸ਼ੀਆ ਓਪਨ ਵਰਕ ਪਰਮਿਟ 'ਤੇ ਗਿਆ ਤਾਂ ਕੰਮ ਨਹੀਂ ਮਿਲਿਆ, ਅੱਗੇ ਭੱਜ ਗਿਆ। ਉਹਦਾ ਯਾਰ ਦੋਸਤ ਨੇ ਬੁਲਾਇਆ ਉਹਨੂੰ, ਉਹਦਾ ਵੀਜ਼ਾ ਖਤਮ ਹੋਣ ਨੂੰ ਸਿਰਫ ਕਿੰਨੇ ਰਹਿੰਦੇ ਤੇ, 2 ਦਿਨ ਰਹਿੰਦੇ। 2 ਦਿਨ ਦੇ ਵਿੱਚ ਵਿੱਚ ਉਹਨੂੰ ਆਫਰ ਲੈਟਰ ਤੇ ਪਰਮਿਟ ਦੇ ਦਿੱਤਾ ਕੰਪਨੀ ਨੇ। ਇਹੋ ਜਿਹੀਆਂ ਕੰਪਨੀਆਂ ਵੀ ਹੈਗੀਆਂ ਉੱਥੇ। ਗੱਲ ਕਿਆ, ਜਿਨ੍ਹਾਂ ਦੀ ਸੈਟਿੰਗ ਆ, ਜਿਨ੍ਹਾਂ ਦੀ ਅੱਗੇ ਟਾਈ ਅਪ ਆ ਥਾਣੇ ਵਿੱਚ, ਕਿਉਂਕਿ ਸਾਰੇ ਜਿਹੜੇ ਪਰਮਿਟ ਬਣਨੇ ਆ ਥਾਣੇ 'ਚ ਆ, ਜਿਨ੍ਹਾਂ ਦੇ ਲਾਇਰ ਵਧੀਆ, ਉਹ ਥਾਣੇ 'ਚ ਸੈਟਿੰਗਾਂ ਕਰਦੇ ਆ ਅਤੇ ਉਹ ਸੈਟਿੰਗਾਂ ਦੇ ਨਾਲ ਨਾਲ ਹੀ ਕਢਾ ਦਿੰਦੇ ਆ ਸਾਰਾ ਕੁਛ, ਆਫਰ ਲੈਟਰ, ਪਰਮਿਟ। ਅਤੇ ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿੱਥੇ ਬਾਈ ਤੁਸੀਂ ਲਾਇਆ ਵਾ, ਆਪਣਾ ਸਬਰ ਬਣਾ ਕੇ ਰੱਖੋ। ਥੋੜ੍ਹਾ ਟਾਈਮ ਲੱਗ ਜਾਂਦਾ, ਕਿਉਂਕਿ ਵਧੀਆ ਕੰਮ ਵਾਸਤੇ ਟਾਈਮ ਤਾਂ ਲੱਗਦਾ ਹੀ ਹੁੰਦਾ। ਇੱਦਾਂ ਤਾਂ ਹੈ ਨਹੀਂ ਬਾਈ ਇੱਕੋ ਦਿਨ 'ਚ ਤੁਹਾਡਾ ਵੀਜ਼ਾ ਤੁਹਾਡੇ ਹੱਥ 'ਚ ਦੇ ਦੇਣਾ। ਜਿਹੜਾ ਵੀਜ਼ੇ ਵਾਸਤੇ ਬਹੁਤ ਵੇਟ ਕਰਨਾ ਪੈਂਦਾ। ਅਤੇ ਇਹੀ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। Thank you so much, ਧੰਨਵਾਦ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜ਼ਿਆਦਾ ਤਾਂ ਮੈਂ ਪਾਉਂਦਾ ਹੈ ਨਹੀਂ ਹਲੇ। ਅਤੇ ਕੋਸ਼ਿਸ਼ ਕਰਨੀ ਆ ਹੁਣ ਹਿੰਦੀ ਦੇ ਵਿੱਚ ਹੀ ਪਾਇਆ ਕਰਨੀ ਆ। ਕਈ ਬੰਦੇ ਆਪਣੇ ਹਿੰਦੀ, ਉਹ ਜਿਹੜੇ ਮਤਲਬ ਵੀ ਆਊਟ ਆਫ ਸਟੇਟਾਂ ਦੇ, ਉਹ ਦੇਖਦੇ ਆ ਵੀਡੀਓ, ਅਤੇ ਆਪਾਂ ਹਿੰਦੀ ਦੇ ਵਿੱਚ ਵੀਡੀਓ ਪਾਉਣੀ ਸ਼ੁਰੂ ਕਰੂੰਗੇ। Okay bye, thank you so much, ਧੰਨਵਾਦ ਜੀ।